ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਿ ਬਾਕੀ ਕਹਾਣੀਆਂ ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਤੁਸੀਂ ਬਹੁਤ ਪਸੰਦ ਕਰੋਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਇਸ਼ਮੀਤ ਸਾਰੀ ਸੈਲਰੀ ਮਾਂ ਨੂੰ ਦੇ ਦਿੰਦਾ। ਉਹ ਆਪਣੀ ਬੇਟੀ ਨੂੰ ਬਹੁਤ ਪੜ੍ਹਾਉਣਾ ਚਾਹੁੰਦੀ ਸੀ। ਵਿਆਹ ਤੋਂ ਬਾਅਦ ਇਸ਼ਮੀਤ ਦੀ ਪਤਨੀ ਕਹਿੰਦੀ, ਮੰਮੀ ਮੈਨੂੰ ਕੋਈ ਚੀਜ਼ ਖਾਣ ਨੂੰ ਨਹੀਂ ਦਿੰਦੀ, ਆਪਣਾ ਬੱਚਾ ਪੇਟ ਵਿੱਚ ਹੀ ਮਰ ਜਾਏਗਾ। ਇਹ ਸੁਣ ਕੇ ਅਸ਼ਮੀਤ ਸਾਰੀ ਸੈਲਰੀ ਪਤਨੀ ਨੂੰ ਦੇਣ ਲੱਗ ਗਿਆ ਤੇ ਜਦੋਂ ਮਾਂ ਰਮਨ ਦੀ ਫੀਸ ਲਈ ਪੈਸੇ ਮੰਗਦੀ ਤਾਂ ਉਹ ਕਹਿੰਦਾ, ਮੇਰੇ ਖਰਚੇ ਵੱਧ ਗਏ ਆ। ਤਾਂ ਉਸਦੀ ਮਾਂ ਰਮਨ ਦੀ ਫੀਸ ਲਈ ਸੜਕ 'ਤੇ ਮਾਸਕ ਵੇਚਣ ਲੱਗੀ। ਤਾਂ ਅਸ਼ਮੀਤ ਨੇ ਦੇਖ ਲਿਆ ਤੇ ਘਰ ਆ ਕੇ ਆਪਣੀ ਮਾਂ ਤੇ ਭੈਣ ਨੂੰ ਬਹੁਤ ਗਾਲਾਂ ਦਿੱਤੀਆਂ ਤੇ ਭੈਣ ਨੂੰ ਮਾਰਿਆ ਵੀ ਕਿ ਤੇਰੀ ਵਜ੍ਹਾ ਕਰਕੇ ਮੇਰੀ ਇੰਨੀ ਬੇਇੱਜ਼ਤੀ ਹੋ ਰਹੀ ਹੈ। ਇਹ ਦੇਖ ਕੇ ਪਤਨੀ ਤਾਂ ਬਹੁਤ ਖੁਸ਼ ਹੋਈ, ਪਰ ਜਦੋਂ ਉਹ ਸੌਣ ਲੱਗੀ ਤਾਂ ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਕੰਬ ਉੱਠੀ, ਕਿਉਂਕਿ ਸਾਰੇ ਪਿੰਡ ਵਿੱਚ ਮੇਰੀ ਰਮਨ 10ਵੀਂ ਕਲਾਸ ਵਿੱਚ ਪਹਿਲੇ ਨੰਬਰ 'ਤੇ ਆਈ ਹੈ। ਸਰਬਜੀਤ ਕੌਰ ਨੇ ਬੜੇ ਪਿਆਰ ਨਾਲ ਰਮਨ ਦੇ ਸਿਰ 'ਤੇ ਹੱਥ ਫੇਰਿਆ। ਉਹ ਪੜ੍ਹਾਈ ਵਿੱਚ ਸ਼ੁਰੂ ਤੋਂ ਹੀ ਬਹੁਤ ਹੁਸ਼ਿਆਰ ਸੀ, ਪਰ ਜਦੋਂ ਉਹ 6ਵੀਂ ਕਲਾਸ ਵਿੱਚ ਸੀ ਤਾਂ ਸਰਬਜੀਤ ਕੌਰ ਦੇ ਪਤੀ ਦੀ ਮੌਤ ਹੋ ਗਈ ਸੀ ਤੇ ਉਸ ਦੀ ਜਗ੍ਹਾ ਇਸ਼ਮੀਤ ਖੇਤੀਬਾੜੀ ਕਰਨ ਲੱਗਿਆ। ਉਸ ਦੀ ਵੀ ਇਹੀ ਇੱਛਾ ਸੀ ਕਿ ਉਸ ਦੀ ਭੈਣ ਰਮਨ ਪੜ੍ਹਾਈ ਕਰੇ, ਕਿਉਂਕਿ ਉਹ ਬਹੁਤ ਜ਼ਿਆਦਾ ਬੁੱਧੀਮਾਨ ਸੀ। ਤੇ ਇਸ਼ਮੀਤ ਨੂੰ ਜਦੋਂ ਉਸ ਦੀ ਮਾਂ ਨੇ ਉਸ ਦੀ ਭੈਣ ਦਾ ਰਿਜ਼ਲਟ ਦਿਖਾਇਆ ਤਾਂ ਉਹ ਕਹਿਣ ਲੱਗਿਆ, ਮੈਂ ਆਪਣੀ ਭੈਣ ਨੂੰ ਡਾਕਟਰ ਜ਼ਰੂਰ ਬਣਾਊਂਗਾ। ਇਹ ਸੁਣ ਕੇ ਮਾਂ ਦਾ ਸੀਨਾ ਚੌੜਾ ਹੋ ਗਿਆ, ਕਿਉਂਕਿ ਉਹ ਉਸ ਸਮੇਂ ਘਰ ਦਾ ਕਰਤਾ ਧਰਤਾ ਇਸ਼ਮੀਤ ਹੀ ਸੀ। ਸਕੂਲ ਦੀਆਂ ਸਾਰੀਆਂ ਟੀਚਰਸ ਰਮਨ ਦੀ ਬਹੁਤ ਤਾਰੀਫ ਕਰਦੀਆਂ ਸੀ ਤੇ ਕਹਿੰਦੀਆਂ ਸੀ, ਇਸ ਤੋਂ ਜ਼ਿਆਦਾ ਕਾਬਲ ਬੱਚੀ ਅਸੀਂ ਨਹੀਂ ਦੇਖੀ, ਇਹ ਬਸ 10 ਮਿੰਟ ਵਿੱਚ ਹੀ ਆਪਣਾ ਸਾਰਾ ਚੈਪਟਰ ਸਮਝ ਲੈਂਦੀ ਹੈ। ਅਸ਼ਮੀਤ ਉਸ ਸਮੇਂ 21 ਸਾਲ ਦਾ ਸੀ, ਪਰ ਜਦੋਂ ਖੇਤੀਬਾੜੀ ਕਰਨੀ ਸ਼ੁਰੂ ਕੀਤੀ ਤਾਂ ਸਰਬਜੀਤ ਕੌਰ ਨੂੰ ਵੀ ਅਸ਼ਮੀਤ ਦੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਉਹ ਸੋਚ ਰਹੀ ਸੀ ਕਿ ਨੂੰਹ ਆ ਜਾਏਗੀ ਤਾਂ ਦਿਲ ਵੀ ਬਹਿਲ ਜਾਇਆ ਕਰੇਗਾ ਤੇ ਬਹੂ ਘਰ ਦੇ ਕੰਮਕਾਜ ਵੀ ਸੰਭਾਲ ਲਏਗੀ, ਤਾਂ ਕਿ ਰਮਨ ਪੂਰਾ ਧਿਆਨ ਆਪਣੀ ਪੜ੍ਹਾਈ 'ਤੇ ਦੇ ਸਕੇ। ਸੋਚਿਆ ਤਾਂ ਇਹੀ ਸੀ ਕਿ ਉਸ ਨੂੰ ਡਾਕਟਰ ਬਣਾਉਂਗੀ ਜਾਂ ਫਿਰ ਵਕੀਲ। ਸਾਰੇ ਪਿੰਡ ਵਿੱਚ ਸਾਰੇ ਕਹਿਣਗੇ ਕਿ ਸਰਬਜੀਤ ਕੌਰ ਦੀ ਧੀ ਡਾਕਟਰ ਬਣ ਗਈ ਹੈ ਤਾਂ ਬੜੀ ਇੱਜ਼ਤ ਬਣੇਗੀ। ਸਾਰੇ ਪਿੰਡ ਵਿੱਚ ਰਮਨ ਪਹਿਲੀ ਕੁੜੀ ਹੋਏਗੀ ਜੋ ਡਾਕਟਰ ਬਣੇਗੀ। ਬਹੁਤ ਸਾਰੇ ਸੁਪਨੇ ਸਰਬਜੀਤ ਨੇ ਰਮਨ ਦੇ ਲਈ ਆਪਣੀਆਂ ਅੱਖਾਂ ਵਿੱਚ ਸਜਾਏ ਸੀ।
ਅਸ਼ਮੀਤ ਦਾ ਰਿਸ਼ਤਾ ਦੇਖਣ ਲਈ ਉਹਨਾਂ ਨੇ ਜ਼ਿਆਦਾ ਛਾਣਬੀਣ ਵੀ ਨਹੀਂ ਕੀਤੀ। ਵੱਡਿਆਂ ਤੋਂ ਸੁਣਿਆ ਸੀ ਕਿ ਪਹਿਲਾ ਰਿਸ਼ਤਾ ਰੱਬ ਦੇ ਵੱਲੋਂ ਚੰਗਾ ਹੀ ਹੁੰਦਾ ਹੈ। ਇਸ ਲਈ ਪਹਿਲੀ ਵਾਰ ਰੁਪਿੰਦਰ ਨੂੰ ਦੇਖਿਆ ਤਾਂ ਅੱਖਾਂ ਨੂੰ ਭਾ ਗਈ, ਤਾਂ ਉਹਨਾਂ ਨੇ ਰਿਸ਼ਤਾ ਤੈਅ ਕਰ ਦਿੱਤਾ। ਰਿਸ਼ਤਾ ਤੈਅ ਹੁੰਦੇ ਹੀ ਵਿਆਹ ਦੀ ਤਰੀਕ ਵੀ ਰੱਖ ਦਿੱਤੀ ਗਈ। ਸਰਬਜੀਤ ਕੌਰ ਨੇ ਜ਼ਿਆਦਾ ਖਰਚਾ ਨਹੀਂ ਕੀਤਾ ਸੀ। ਵਿਆਹ 'ਤੇ ਇੰਨੇ ਕੱਪੜੇ ਵੀ ਨਹੀਂ ਬਣਾਏ ਸੀ, ਪਰ ਰੁਪਿੰਦਰ ਦੇ ਕੱਪੜੇ ਇੱਕ ਤੋਂ ਵੱਧ ਕੇ ਇੱਕ ਸੀ। ਨਾ ਤਾਂ ਰੁਪਿੰਦਰ ਦੇ ਘਰ ਵਾਲਿਆਂ 'ਤੇ ਜ਼ਿਆਦਾ ਬੋਝ ਪਾਇਆ ਸੀ ਤੇ ਨਾ ਹੀ ਖੁਦ 'ਤੇ। ਫਿਰ ਜਮ੍ਹਾਂ ਪੂੰਜੀ ਇੰਨੀ ਵੀ ਜ਼ਿਆਦਾ ਨਹੀਂ ਸੀ ਕਿ ਇਕਲੌਤੇ ਪੁੱਤ ਦਾ ਧੂਮ-ਧਾਮ ਨਾਲ ਵਿਆਹ ਕਰਦੀ। ਰੁਪਿੰਦਰ ਨੇ ਆਉਂਦੇ ਹੀ ਸਭ ਤੋਂ ਪਹਿਲਾਂ ਪਤੀ ਦੇ ਦਿਲ ਵਿੱਚ ਜਗ੍ਹਾ ਬਣਾਈ। ਅਸ਼ਮੀਤ ਨੂੰ ਮਿੱਠੀਆਂ-ਮਿੱਠੀਆਂ ਗੱਲਾਂ ਵਿੱਚ ਭਰਮਾਉਣਾ ਸ਼ੁਰੂ ਕਰ ਦਿੱਤਾ ਕਿ ਤੇਰੇ ਬਗੈਰ ਮੇਰਾ ਦਿਲ ਨਹੀਂ ਲੱਗਦਾ, ਸਾਰਾ ਦਿਨ ਮੈਂ ਬੜੀ ਉਦਾਸ ਰਹਿੰਦੀ ਹਾਂ। ਨਵਾਂ-ਨਵਾਂ ਵਿਆਹ ਹੋਇਆ ਸੀ। ਅਸ਼ਮੀਤ ਵੀ ਰੁਪਿੰਦਰ ਦੇ ਦਿਲ ਤੇ ਜਾਨ ਨਾਲ ਫਿਦਾ ਸੀ। ਕੁਝ ਉਸ ਦਾ ਧਿਆਨ ਅਤੇ ਕੁਝ ਖੂਬਸੂਰਤੀ ਨੇ ਅਸ਼ਮੀਤ ਨੂੰ ਰੁਪਿੰਦਰ ਦਾ ਬਹੁਤ ਜ਼ਿਆਦਾ ਦੀਵਾਨਾ ਬਣਾ ਦਿੱਤਾ, ਕਿਉਂਕਿ ਉਹ ਖਾਣਾ ਖਾ ਕੇ ਵੀ ਇਹੀ ਕਹਿੰਦੀ ਕਿ ਮੈਂ ਤਾਂ ਤੁਹਾਡੇ ਇੰਤਜ਼ਾਰ ਵਿੱਚ ਹੀ ਰਹਿੰਦੀ ਹਾਂ, ਦੁਪਹਿਰ ਦੀ ਰੋਟੀ ਤੱਕ ਨਹੀਂ ਖਾਂਦੀ, ਮੇਰਾ ਦਿਲ ਹੀ ਨਹੀਂ ਕਰਦਾ ਕਿ ਤੁਹਾਡੇ ਬਗੈਰ ਖਾਣਾ ਖਾਵਾਂ। ਅਸ਼ਮੀਤ ਸਮਝਦਾ ਕਿ ਸ਼ਾਇਦ ਮੇਰੀ ਵਜ੍ਹਾ ਕਰਕੇ ਉਹ ਮੇਰੇ ਪਿਆਰ ਵਿੱਚ ਦੁਪਹਿਰ ਤੱਕ ਭੁੱਖੀ ਰਹਿੰਦੀ ਹੈ। ਕਦੇ ਜੇਬ ਵਿੱਚ ਉਸਦੇ ਲਈ ਕੁਝ ਲੈ ਕੇ ਆਉਂਦਾ, ਕਦੇ ਕੁਝ। ਕਮਰੇ ਵਿੱਚ ਲਿਜਾ ਕੇ ਉਸ ਨੂੰ ਦੇ ਦਿੰਦਾ ਤਾਂ ਕਿ ਮਾਂ ਤੇ ਭੈਣ ਨੂੰ ਪਤਾ ਨਾ ਲੱਗੇ, ਨਹੀਂ ਤਾਂ ਉਹਨਾਂ ਨੂੰ ਪ੍ਰੋਬਲਮ ਹੋਏਗੀ ਜਾਂ ਫਿਰ ਉਹਨਾਂ ਨੂੰ ਵੀ ਖਵਾਉਣਾ ਪਏਗਾ। ਉਹਨਾਂ ਦਿਨਾਂ ਵਿੱਚ ਇਸ਼ਮੀਤ ਦਾ ਕੰਮ ਇੰਨਾ ਵਧੀਆ ਨਹੀਂ ਸੀ ਕਿ ਉਹ ਇੰਨੇ ਖਰਚੇ ਕਰ ਸਕਦਾ। ਜਦੋਂ ਰੁਪਿੰਦਰ ਨੇ ਦੇਖਿਆ ਕਿ ਅਸ਼ਮੀਤ ਉਸ ਦੀਆਂ ਹਰ ਗੱਲਾਂ ਮੰਨਣ ਲੱਗਿਆ ਹੈ ਤਾਂ ਆਪਣੀ ਮਾਂ ਤੇ ਭੈਣ ਤੋਂ ਚੀਜ਼ਾਂ ਛੁਪਾ ਕੇ ਉਸ ਨੂੰ ਦਿੰਦਾ ਹੈ, ਤਾਂ ਫਿਰ ਉਸਨੇ ਹੌਲੀ-ਹੌਲੀ ਇਸ਼ਮੀਤ ਦੇ ਦਿਲ ਵਿੱਚ ਭੈਣ ਅਤੇ ਮਾਂ ਲਈ ਜ਼ਹਿਰ ਭਰਨਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਰਾਤ ਨੂੰ ਜੋ ਤੁਸੀਂ ਮੇਰੇ ਲਈ ਬਰਗਰ ਲੈ ਕੇ ਆਏ ਸੀ, ਮੰਮੀ ਨੇ ਉਹ ਦੇਖ ਲਿਆ ਸੀ। ਜਦੋਂ ਤੁਸੀਂ ਖੇਤ ਕੰਮ ਕਰਨ ਗਏ ਸੀ ਤਾਂ ਮੰਮੀ ਨੇ ਮੈਨੂੰ ਬਹੁਤ ਡਾਂਟਿਆ ਕਿ ਤੂੰ ਕੋਈ ਮਹਾਰਾਣੀ ਹੈ ਜੋ ਤੇਰੇ ਲਈ ਇਸ਼ਮੀਤ ਬਰਗਰ ਲੈ ਕੇ ਆਉਂਦਾ ਹੈ। ਅਸੀਂ ਮਾਵਾਂ ਧੀਆਂ ਵੀ ਤਾਂ ਰੋਟੀ ਖਾ ਕੇ ਗੁਜ਼ਾਰਾ ਕਰਦੀਆਂ ਹਾਂ। ਇਸ਼ਮੀਤ, ਅੱਜ ਦੇ ਬਾਅਦ ਤੁਸੀਂ ਇਹੋ ਜਿਹਾ ਕੁਝ ਨਹੀਂ ਲਿਆਓਗੇ। ਇਹ ਕਹਿੰਦੇ ਹੋਏ ਉਹ ਰੋਣ ਲੱਗ ਗਈ। ਅਸ਼ਮੀਤ ਕਹਿੰਦਾ, ਇਹ ਕੀ ਗੱਲ ਹੋਈ? ਮੈਂ ਹੁਣੇ ਮੰਮੀ ਨੂੰ ਪੁੱਛਦਾ ਹਾਂ। ਉਹ ਕਹਿੰਦੀ, ਨਹੀਂ, ਰੱਬ ਦਾ ਵਾਸਤਾ, ਮੰਮੀ ਨੂੰ ਕੁਝ ਨਾ ਪੁੱਛੋ। ਮੰਮੀ ਜੀ ਨੂੰ ਪੁੱਛੋਗੇ ਤਾਂ ਉਹ ਇਹੀ ਕਹੇਗੀ ਕਿ ਬਹੂ ਨੇ ਆਉਂਦੇ ਹੀ ਪੁੱਤ ਨੂੰ ਮਾਂ ਤੇ ਭੈਣ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ।
ਰੁਪਿੰਦਰ ਕਹਿੰਦੀ, ਤੁਹਾਨੂੰ ਨਹੀਂ ਪਤਾ, ਮੈਂ ਤਾਂ ਮੁਫਤ ਵਿੱਚ ਹੀ ਮਾਰੀ ਜਾਵਾਂਗੀ, ਬਰਬਾਦ ਹੋ ਜਾਵਾਂਗੀ। ਬਸ ਤੁਸੀਂ ਰਹਿਣ ਦਿਓ, ਤੁਸੀਂ ਮੇਰੇ ਲਈ ਕੁਝ ਨਹੀਂ ਲਿਆਇਆ ਕਰੋ। ਜੋ ਦਾਲ ਸਬਜ਼ੀ ਸਭ ਖਾਂਦੇ ਆ, ਮੈਂ ਵੀ ਖਾ ਲਿਆ ਕਰਾਂਗੀ। ਮੇਰਾ ਕੀ ਹੈ, ਜਦੋਂ ਮੈਂ ਪੇਕੇ ਜਾਵਾਂਗੀ ਤਾਂ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਲਈ ਕਰ ਲਿਆ ਕਰਾਂਗੀ। ਮੇਰੇ ਵਰਗੀਆਂ ਕੁੜੀਆਂ ਦੀ ਕਿਸਮਤ ਇਹੋ ਜਿਹੀ ਹੀ ਹੁੰਦੀ ਹੈ, ਪਿਓ ਭਰਾ ਦੇ ਪੈਸਿਆਂ ਨਾਲ ਹੀ ਆਪਣੀਆਂ ਇੱਛਾਵਾਂ ਪੂਰੀਆਂ ਕਰਦੀਆਂ ਨੇ। ਤੇ ਫਿਰ ਤੁਹਾਡੀ ਮਾਤਾ ਵਿਆਹ ਤੋਂ ਪਹਿਲਾਂ ਹੀ ਕਹਿ ਚੁੱਕੀ ਸੀ ਕਿ ਇਸ਼ਮੀਤ ਦੇ ਸਿਰ 'ਤੇ ਰਮਨ ਦੀ ਜ਼ਿੰਮੇਵਾਰੀ ਹੈ, ਇਸ ਲਈ ਮੈਂ ਵਿਆਹ 'ਤੇ ਜ਼ਿਆਦਾ ਖਰਚਾ ਨਹੀਂ ਕਰਾਂਗੀ ਤੇ ਨਾ ਹੀ ਰੁਪਿੰਦਰ 'ਤੇ। ਇਹ ਸੁਣ ਕੇ ਅਸ਼ਮੀਤ ਦੇ ਦਿਲ ਵਿੱਚ ਗੰਢ ਜਿਹੀ ਵੱਜ ਗਈ। ਉਸ ਨੂੰ ਲੱਗਿਆ ਕਿ ਜਿਵੇਂ ਰਮਨ ਦੇ ਨਾਲ ਜ਼ਿਆਦਤੀ ਹੋ ਰਹੀ ਹੈ। ਹਾਲਾਂਕਿ ਸਰਬਜੀਤ ਕੌਰ ਦਾ ਵਿਹਾਰ ਆਪਣੀ ਨੂੰਹ ਦੇ ਨਾਲ ਬਹੁਤ ਵਧੀਆ ਸੀ। ਉਹ ਸਾਰਾ ਦਿਨ ਜ਼ਿਆਦਾਤਰ ਕਿਸੇ ਕੰਮ ਨੂੰ ਹੱਥ ਨਹੀਂ ਲਗਾਉਂਦੀ ਸੀ, ਪਰ ਜਿਵੇਂ ਹੀ ਅਸ਼ਮੀਤ ਦੇ ਘਰ ਆਉਣ ਦਾ ਸਮਾਂ ਹੁੰਦਾ ਤਾਂ ਰੁਪਿੰਦਰ ਫਟਾਫਟ ਆਟਾ ਗੁੰਨ੍ਹਣ ਲੱਗਦੀ, ਸਬਜ਼ੀ ਵਿੱਚ ਕੜਛੀ ਮਾਰਨ ਲੱਗ ਜਾਂਦੀ। ਰਮਨ ਜੋ ਭਾਂਡੇ ਮਾਂਜ ਰਹੀ ਹੁੰਦੀ, ਉਸ ਨੂੰ ਕਹਿੰਦੀ, ਤੂੰ ਰਹਿਣ ਦੇ, ਭਾਂਡੇ ਮੈਂ ਧੋ ਲਵਾਂਗੀ, ਤੂੰ ਜਾ ਕੇ ਆਪਣੀ ਪੜ੍ਹਾਈ ਕਰ, ਤੇਰੀ ਪੜ੍ਹਾਈ ਬਹੁਤ ਜ਼ਰੂਰੀ ਹੈ। ਤੇਰੀ ਮਾਂ ਤੇ ਤੇਰੇ ਭਰਾ ਦਾ ਸੁਪਨਾ ਵੀ ਹੈ ਕਿ ਤੂੰ ਵਧੀਆ ਪੜ੍ਹੇ। ਰਮਨ ਵਿਚਾਰੀ ਆਪਣੇ ਕਮਰੇ ਵਿੱਚ ਚਲੀ ਜਾਂਦੀ। ਸਰਬਜੀਤ ਕੌਰ ਵੀ ਦੇਖਦੀ ਕਿ ਚਲੋ ਜੇ ਬਹੂ ਕਿਸੇ ਕੰਮ ਨੂੰ ਹੱਥ ਲਗਾ ਰਹੀ ਹੈ ਤਾਂ ਕਰ ਲਵੇ। ਅੱਧੇ ਤੋਂ ਜ਼ਿਆਦਾ ਕੰਮ ਸਰਬਜੀਤ ਕੌਰ ਹੀ ਕਰਦੀ ਤੇ ਘਰ ਦਾ ਸਾਰਾ ਕੰਮ ਪੂਰਾ ਕਰਨ ਤੋਂ ਬਾਅਦ ਜਦੋਂ ਭਾਂਡੇ ਮਾਂਜਦੀ ਤਾਂ ਅੱਧੇ ਭਾਂਡੇ ਸਾਫ਼ ਹੋ ਜਾਂਦੇ ਤਾਂ ਰੁਪਿੰਦਰ ਫਟਾਫਟ ਆ ਕੇ ਉਸ ਤੋਂ ਭਾਂਡੇ ਲੈ ਲੈਂਦੀ। ਉਸ ਸਮੇਂ ਅਸ਼ਮੀਤ ਘਰ ਆਉਂਦਾ ਤੇ ਜਦੋਂ ਰੁਪਿੰਦਰ ਨੂੰ ਭਾਂਡੇ ਸਾਫ਼ ਕਰਦੇ ਦੇਖਦਾ ਜਾਂ ਰੋਟੀਆਂ ਪਕਾਉਂਦੇ ਦੇਖਦਾ ਤਾਂ ਇਹੀ ਸਮਝਦਾ ਕਿ ਸਾਰੇ ਘਰ ਦਾ ਕੰਮ ਰੁਪਿੰਦਰ ਦੇ ਸਿਰ 'ਤੇ ਆ ਚੁੱਕਿਆ ਹੈ। ਉਹ ਦੇਖਦਾ ਕਿ ਮਾਂ ਵਿਹੜੇ ਵਿੱਚ ਮੰਜੇ 'ਤੇ ਬੈਠੀ ਹੈ ਤੇ ਰਮਨ ਕਮਰੇ ਵਿੱਚ ਬੈਠੀ ਪੜ੍ਹ ਰਹੀ ਹੈ। ਅਸ਼ਮੀਤ ਨੂੰ ਲੱਗਦਾ ਕਿ ਸਾਰਾ ਦਿਨ ਰੁਪਿੰਦਰ ਘਰ ਦੇ ਕੰਮ ਕਰਦੀ ਰਹਿੰਦੀ ਹੈ। ਇਸ਼ਮੀਤ ਪਿੰਡ ਦੇ ਚੌਧਰੀਆਂ ਦੀ ਜ਼ਮੀਨ ਵਿੱਚ ਖੇਤੀਬਾੜੀ ਕਰਦਾ ਸੀ ਤੇ ਮਹੀਨੇ ਦੀ ਜੋ ਵੀ ਸੈਲਰੀ ਉਸ ਨੂੰ ਮਿਲਦੀ ਸੀ, ਉਹ ਲਿਆ ਕੇ ਆਪਣੀ ਮਾਂ ਦੇ ਹੱਥ ਵਿੱਚ ਰੱਖ ਦਿੰਦਾ ਸੀ। ਪਿੰਡ ਵਿੱਚ ਬਸ ਇੱਕ ਹੀ ਇੰਗਲਿਸ਼ ਮੀਡੀਅਮ ਸਕੂਲ ਸੀ, ਜਿੱਥੇ ਚੌਧਰੀਆਂ ਦੇ ਬੱਚੇ, ਵੱਡੇ ਵੱਡੇ ਅਮੀਰ ਲੋਕਾਂ ਦੇ ਬੱਚੇ ਪੜ੍ਹਦੇ ਸੀ। ਉੱਥੇ ਰਮਨ ਵੀ ਪੜ੍ਹਦੀ ਸੀ ਤੇ ਉਹਨਾਂ ਸਾਰੇ ਬੱਚਿਆਂ ਵਿੱਚ ਖਾਸ ਜਗ੍ਹਾ ਬਣਾ ਚੁੱਕੀ ਸੀ। ਸਰਬਜੀਤ ਕੌਰ ਵੀ ਸਭ ਤੋਂ ਪਹਿਲਾਂ ਰਮਨ ਦੀ ਫੀਸ ਦੇ ਪੈਸੇ ਅਲੱਗ ਕਰਦੀ, ਕਿਉਂਕਿ ਉਸ ਇੰਗਲਿਸ਼ ਮੀਡੀਅਮ ਸਕੂਲ ਦੇ ਪੈਸੇ ਬਹੁਤ ਜ਼ਿਆਦਾ ਸੀ। ਵਜ੍ਹਾ ਇਹ ਸੀ ਕਿ ਪਿੰਡ ਵਿੱਚ ਸਿਰਫ ਇੱਕ ਹੀ ਇੰਗਲਿਸ਼ ਮੀਡੀਅਮ ਸਕੂਲ ਸੀ। ਬਾਅਦ ਵਿੱਚ ਜੋ ਪੈਸੇ ਬਚਦੇ, ਉਹ ਘਰ ਦੇ ਖਰਚੇ ਵਿੱਚ ਖਰਚ ਹੋ ਜਾਂਦੇ।
ਇਸ਼ਮੀਤ ਦੇ ਵਿਆਹ ਨੂੰ 5-6 ਮਹੀਨੇ ਗੁਜ਼ਰੇ ਸੀ ਕਿ ਜਦੋਂ ਰੁਪਿੰਦਰ ਦੀ ਤਬੀਅਤ ਖਰਾਬ ਹੋ ਗਈ। ਉਸ ਨੂੰ ਉਲਟੀਆਂ ਆਉਣ ਲੱਗੀਆਂ। ਸਰਬਜੀਤ ਕੌਰ ਨੇ ਉਸ ਨੂੰ ਦਾਈ ਨੂੰ ਦਿਖਾਇਆ ਤਾਂ ਦਾਈ ਨੇ ਉਸ ਦੇ ਪ੍ਰੈਗਨੈਂਟ ਹੋਣ ਦੀ ਖਬਰ ਸੁਣਾ ਦਿੱਤੀ। ਸਰਬਜੀਤ ਕੌਰ ਵੀ ਬਹੁਤ ਖੁਸ਼ ਸੀ। ਕਹਿਣ ਲੱਗੀ ਕਿ ਤੂੰ ਹੁਣ ਭਾਰੀ ਕੰਮ ਨਾ ਕਰਿਆ ਕਰ, ਮੈਂ ਅਤੇ ਰਮਨ ਸੰਭਾਲ ਲਵਾਂਗੀਆਂ। ਜਦੋਂ ਤੋਂ ਰੁਪਿੰਦਰ ਨੂੰ ਇਹ ਪਤਾ ਲੱਗਿਆ ਸੀ ਕਿ ਉਹ ਪ੍ਰੈਗਨੈਂਟ ਹੈ, ਉਸ ਦਾ ਤਾਂ ਨਖਰਾ ਹੀ ਨਹੀਂ ਖਤਮ ਹੁੰਦਾ ਸੀ। ਇਸ਼ਮੀਤ ਵੀ ਬਹੁਤ ਜ਼ਿਆਦਾ ਖੁਸ਼ ਸੀ। ਰੁਪਿੰਦਰ ਨੂੰ ਕਹਿੰਦਾ ਕਿ ਕੋਈ ਜ਼ਰੂਰਤ ਨਹੀਂ ਹੈ ਤੈਨੂੰ ਕੰਮਕਾਜ ਕਰਨ ਦੀ, ਬਸ ਤੂੰ ਆਰਾਮ ਕਰਿਆ ਕਰ, ਮੇਰੇ ਬੱਚੇ ਦਾ ਖਿਆਲ ਰੱਖਿਆ ਕਰ। ਰੁਪਿੰਦਰ ਜੋ ਚਾਹੁੰਦੀ ਸੀ ਉਸ ਦੀ ਮਨੋਕਾਮਨਾ ਪੂਰੀ ਹੋ ਗਈ। ਉਹ ਅਸ਼ਮੀਤ ਦੇ ਦਿਲ ਵਿੱਚ ਜਗ੍ਹਾ ਬਣਾ ਚੁੱਕੀ ਸੀ। ਇਸ਼ਮੀਤ ਹੁਣ ਰੁਪਿੰਦਰ ਦੀ ਹਰ ਗੱਲ ਸੁਣਦਾ ਸੀ। ਉਸ ਨੂੰ ਤਾਂ ਸਰਬਜੀਤ ਦੀ ਵੀ ਇੰਨੀ ਚਿੰਤਾ ਨਹੀਂ ਸੀ ਤੇ ਨਾ ਹੀ ਰਮਨ ਦੀ ਚਿੰਤਾ ਸੀ, ਬਸ ਰੁਪਿੰਦਰ ਦੀ ਹੀ ਚਿੰਤਾ ਰਹਿੰਦੀ ਸੀ। ਇੱਕ ਦਿਨ ਜਿਵੇਂ ਹੀ ਇਸ਼ਮੀਤ ਘਰ ਆਇਆ ਤਾਂ ਰੁਪਿੰਦਰ ਉਸ ਨੂੰ ਦੇਖ ਕੇ ਆਪਣਾ ਸਿਰ ਫੜ ਕੇ ਕਹਿਣ ਲੱਗੀ, ਮੈਨੂੰ ਬਹੁਤ ਚੱਕਰ ਆ ਰਹੇ ਆ। ਇਹ ਕਹਿ ਕੇ ਉਹ ਡਿੱਗਣ ਦਾ ਡਰਾਮਾ ਕਰਨ ਲੱਗੀ। ਅਸ਼ਮੀਤ ਉਸ ਨੂੰ ਮੰਜੇ ਤੱਕ ਲੈ ਗਿਆ। ਸਰਬਜੀਤ ਕੌਰ ਤੇ ਰਮਨ ਵੀ ਪਰੇਸ਼ਾਨ ਹੋ ਗਈਆਂ ਕਿ ਹੁਣ ਕੁਝ ਦੇਰ ਪਹਿਲਾਂ ਹੀ ਠੀਕ ਠਾਕ ਸੀ। ਸਰਬਜੀਤ ਕੌਰ ਕਹਿਣ ਲੱਗੀ, ਮੈਂ ਹੁਣੇ ਦਾਈ ਨੂੰ ਬੁਲਾ ਕੇ ਲਿਆਉਂਦੀ ਹਾਂ। ਸਰਬਜੀਤ ਕੌਰ ਪਰੇਸ਼ਾਨ ਹੋ ਗਈ। ਉਹ ਦਾਈ ਨੂੰ ਬੁਲਾ ਕੇ ਲੈ ਆਈ। ਦਾਈ ਨੇ ਜਦੋਂ ਰੁਪਿੰਦਰ ਦਾ ਚੈੱਕਅਪ ਕੀਤਾ ਤਾਂ ਕਹਿਣ ਲੱਗੀ, ਇਹ ਤਾਂ ਬਿਲਕੁਲ ਠੀਕ ਹੈ, ਇਸ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ। ਇਹ ਸੁਣ ਕੇ ਰੁਪਿੰਦਰ ਨੂੰ ਬਹੁਤ ਗੁੱਸਾ ਆਇਆ। ਰੁਪਿੰਦਰ ਕਹਿੰਦੀ ਕਿ ਅਸ਼ਮੀਤ, ਮੈਨੂੰ ਤਾਂ ਇਸ ਦਾਈ 'ਤੇ ਭਰੋਸਾ ਨਹੀਂ ਹੈ, ਮੈਨੂੰ ਇੰਨੇ ਚੱਕਰ ਆ ਰਹੇ ਆ ਤੇ ਮੰਮੀ ਜੀ ਜਾਣ ਬੁੱਝ ਕੇ ਇਸ ਦਾਈ ਨੂੰ ਲਿਆਈ ਹੈ, ਇਹ ਕਿਹੜਾ ਪੜ੍ਹੀ ਲਿਖੀ ਹੈ ਜਾਂ ਕੋਈ ਡਾਕਟਰ ਹੈ। ਉਹ ਕਹਿਣ ਲੱਗੀ, ਮੇਰੇ ਤਾਂ ਬੱਚੇ ਦੀ ਕਿਸਮਤ ਹੀ ਖਰਾਬ ਹੈ, ਦੁਨੀਆ 'ਤੇ ਆਉਣ ਤੋਂ ਪਹਿਲਾਂ ਹੀ ਇਸ ਦੇ ਪਿਓ ਕੋਲ ਇੰਨੇ ਪੈਸੇ ਵੀ ਨਹੀਂ ਕਿ ਉਹ ਵਧੀਆ ਡਾਕਟਰ ਨੂੰ ਦਿਖਾ ਸਕੇ, ਉਸ ਦੀ ਮਾਂ ਦਾ ਇਲਾਜ ਕਰਵਾ ਸਕੇ। ਇਹ ਸੁਣ ਕੇ ਅਸ਼ਮੀਤ ਕਹਿਣ ਲੱਗਿਆ, ਤੂੰ ਕਿਉਂ ਚਿੰਤਾ ਕਰਦੀ ਹੈ? ਤੂੰ ਕਹੇਂ ਤਾਂ ਮੈਂ ਤੈਨੂੰ ਤਾਜ਼ਾ ਮੌਸਮੀ ਦਾ ਜੂਸ ਬਣਾ ਕੇ ਲਿਆ ਦਿੰਦਾ ਹਾਂ। ਉਹ ਕਹਿਣ ਲੱਗੀ, ਰਹਿਣ ਦੇ, ਕੋਈ ਨਹੀਂ ਗੱਲ ਨਹੀਂ, ਤੇਰੀ ਭੈਣ ਦੀ ਮਹੀਨੇ ਦੀ ਫੀਸ 4-5 ਹਜ਼ਾਰ ਹੁੰਦੀ ਹੈ, ਫਿਰ ਉਸਦੇ ਆਪਣੇ ਨਖਰੇ ਇੰਨੇ ਆ ਤੇ ਉੱਪਰੋਂ ਪ੍ਰਾਈਵੇਟ ਤੇ ਇੰਗਲਿਸ਼ ਮੀਡੀਅਮ ਸਕੂਲ ਦੇ ਵੀ ਨਖਰੇ ਬਹੁਤ ਹੁੰਦੇ ਆ। ਤੂੰ ਉਸਦੀ ਫੀਸ ਪੂਰੀ ਕਰ, ਮੇਰਾ ਕੀ ਹੈ, ਮੈਨੂੰ ਤਾਂ ਦਾਈ ਦੇ ਹਵਾਲੇ ਕਰ ਦਿੱਤਾ ਜਾਏਗਾ, ਜੋ ਹੋਏਗਾ ਦੇਖਿਆ ਜਾਏਗਾ। ਤਾਂ ਸਾਡੇ ਪਿੰਡ ਵਿੱਚ ਛੋਟਾ ਜਿਹਾ ਹਸਪਤਾਲ ਵੀ ਹੈ, ਔਰਤਾਂ ਦੇ ਡਿਲੀਵਰੀ ਦੇ ਕੇਸ ਵੀ ਕੀਤੇ ਜਾਂਦੇ ਨੇ, ਪਰ ਜ਼ਾਹਿਰ ਹੈ ਡਾਕਟਰ ਦੀ ਫੀਸ ਮੇਰੇ ਲਈ ਕੌਣ ਭਰੇਗਾ? ਤੂੰ ਤਾਂ ਬਸ ਆਪਣੀ ਭੈਣ ਦੀਆਂ ਹੀ ਇੱਛਾਵਾਂ ਪੂਰੀਆਂ ਕਰੇਂ ਤਾਂ ਠੀਕ ਹੈ। ਮੈਨੂੰ ਤਾਂ ਘਰ ਵਿੱਚ ਨੌਕਰਾਣੀ ਬਣਾ ਕੇ ਲਿਆਂਦਾ ਹੈ, ਮੈਨੂੰ ਭਲਾ ਕਿਉਂ ਡਾਕਟਰ ਨੂੰ ਦਿਖਾਇਆ ਜਾਏਗਾ? ਮੈਂ ਤਾਂ ਫਾਲਤੂ ਹੀ ਹਾਂ ਤੇ ਮੇਰਾ ਹੋਣ ਵਾਲਾ ਬੱਚਾ ਵੀ।
ਇਹਨਾਂ ਨੂੰ ਬਸ ਦਾਈ ਤੇ ਭਰੋਸਾ ਹੈ। ਭਲਾ ਦਾਈ ਨੇ ਕਿਹੜੀ ਡਾਕਟਰੀ ਪੜ੍ਹੀ ਹੈ? ਮੇਰਾ ਤਾਂ ਸਿਰ ਫਟਿਆ ਜਾ ਰਿਹਾ ਹੈ। ਸਾਰਾ ਦਿਨ ਮੇਰੇ ਤੋਂ ਕੁਝ ਖਾਧਾ ਨਹੀਂ ਜਾਂਦਾ। ਤੁਸੀਂ ਬਸ ਆਪਣੀ ਭੈਣ ਦੀ ਪੜ੍ਹਾਈ ਦੀ ਚਿੰਤਾ ਕਰੋ। ਇਹ ਕਹਿ ਕੇ ਰੁਪਿੰਦਰ ਨੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ। ਅਸ਼ਮੀਤ ਕਹਿਣ ਲੱਗਾ, ਚੱਲ ਹੁਣੇ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਕੇ ਜਾਂਦਾ ਹਾਂ। ਤਾਂ ਲੇਡੀ ਡਾਕਟਰ ਇਸ ਪਿੰਡ ਵਿੱਚ ਇੱਕ ਹੀ ਸੀ। ਉਸ ਦੀ ਫੀਸ ਬਹੁਤ ਜ਼ਿਆਦਾ ਸੀ, 500 ਰੁਪਏ। ਉਸ ਨੇ ਚੈੱਕਅਪ ਕੀਤਾ ਤੇ ਫਿਰ ਦਵਾਈਆਂ ਦੇ ਕੇ ਕਹਿਣ ਲੱਗੀ, ਆਪਣੀ ਪਤਨੀ ਨੂੰ ਆਰਾਮ ਕਰਵਾਓ, ਕਿਉਂਕਿ ਕਮਰੇ ਵਿੱਚ ਚੈੱਕਅਪ ਦੇ ਬਹਾਨੇ ਰੁਪਿੰਦਰ ਨੇ ਜਾ ਕੇ ਇਹੀ ਕਿਹਾ ਸੀ ਕਿ ਮੇਰੀ ਸੱਸ ਬਹੁਤ ਜ਼ਾਲਮ ਹੈ, ਮੇਰੇ ਤੋਂ ਬਹੁਤ ਕੰਮ ਕਰਾਉਂਦੀ ਹੈ। ਜੇ ਤੁਸੀਂ ਮੇਰੇ ਪਤੀ ਦੇ ਸਾਹਮਣੇ ਕਹਿ ਦਿਓਗੇ ਕਿ ਇਸ ਨੂੰ ਆਰਾਮ ਕਰਨ ਦਿਓ ਤਾਂ ਹੋ ਸਕਦਾ ਹੈ ਕਿ ਮੇਰੇ ਤੇ ਕੁਝ ਤਰਸ ਖਾ ਜਾਏ। ਡਾਕਟਰ ਨੇ ਉਹੀ ਗੱਲ ਅਸ਼ਮੀਤ ਨੂੰ ਵੀ ਦੱਸੀ। ਅਸ਼ਮੀਤ ਨੇ ਘਰ ਆ ਕੇ ਮਾਂ ਨੂੰ ਗੁੱਸੇ ਨਾਲ ਕਿਹਾ ਕਿ ਅੱਜ ਦੇ ਬਾਅਦ ਰੁਪਿੰਦਰ ਕਿਸੇ ਕੰਮ ਨੂੰ ਹੱਥ ਨਹੀਂ ਲਗਾਏਗੀ। ਰੁਪਿੰਦਰ ਬਹੁਤ ਜ਼ਿਆਦਾ ਤੇਜ਼ ਔਰਤ ਸੀ। ਸਰਬਜੀਤ ਕੌਰ ਕਹਿਣ ਲੱਗੀ ਕਿ ਸਾਰਾ ਦਿਨ ਕੰਮ ਕਰਦੀ ਕੀ ਹੈ? ਰੁਪਿੰਦਰ ਅਸ਼ਮੀਤ ਨੂੰ ਕਹਿੰਦੀ, ਤੁਸੀਂ ਚੁੱਪ ਰਹੋ, ਮੈਂ ਮੰਮੀ ਦੀ ਨੂੰਹ ਨਹੀਂ, ਧੀ ਬਣ ਕੇ ਆਈ ਹਾਂ। ਅਸ਼ਮੀਤ ਕਹਿੰਦਾ, ਠੀਕ ਹੈ, ਪਰ ਤੂੰ ਸੁਣਿਆ ਨਾ ਡਾਕਟਰ ਨੇ ਕੀ ਕਿਹਾ ਸੀ, ਤੂੰ ਹੁਣ ਕੋਈ ਕੰਮ ਨਹੀਂ ਕਰੇਂਗੀ। ਤਾਂ ਸਰਬਜੀਤ ਕੌਰ ਕਹਿਣ ਲੱਗੀ, ਠੀਕ ਹੈ, ਕੰਮ ਮੈਂ ਤੇ ਰਮਨ ਕਰ ਲਵਾਂਗੀਆਂ। ਰੁਪਿੰਦਰ ਨੇ ਦੇਖਿਆ ਕਿ ਇਸ ਤਰ੍ਹਾਂ ਅਸ਼ਮੀਤ ਦੇ ਦਿਲ ਵਿੱਚ ਮਾਂ ਤੇ ਭੈਣ ਲਈ ਦੁਬਾਰਾ ਪਿਆਰ ਜਾਗ ਜਾਏਗਾ। ਇਸ ਲਈ ਜਿਵੇਂ ਹੀ ਅਸ਼ਮੀਤ ਦੇ ਆਉਣ ਦਾ ਸਮਾਂ ਹੁੰਦਾ ਤਾਂ ਉਹ ਸਰਬਜੀਤ ਨੂੰ ਕਹਿਣ ਲੱਗਦੀ, ਇਸ ਤਰ੍ਹਾਂ ਕਰੋ ਮੰਮੀ, ਸਬਜ਼ੀ ਤੇ ਪਿਆਜ਼ ਮੈਨੂੰ ਦੇ ਦਿਓ, ਮੈਂ ਤੁਹਾਨੂੰ ਕੱਟ ਕੇ ਦੇ ਦਿੰਦੀ ਹਾਂ, ਤੁਸੀਂ ਬਣਾ ਲਿਆ ਜੇ। ਸਰਬਜੀਤ ਕੌਰ ਨੇ ਮੰਜੇ ਤੇ ਬੈਠੀ ਰੁਪਿੰਦਰ ਨੂੰ ਸਬਜ਼ੀ ਤੇ ਪਿਆਜ਼ ਟਮਾਟਰ ਫੜਾ ਦਿੱਤੇ। ਉਸਨੇ ਸਾਰੀ ਸਬਜ਼ੀ ਕੱਟ ਦਿੱਤੀ। ਜਿਵੇਂ ਹੀ ਅਸ਼ਮੀਤ ਘਰ ਆਇਆ ਤਾਂ ਸਿਰ ਫੜ ਕੇ ਬੈਠ ਗਈ ਤੇ ਆਪਣੇ ਮੋਢੇ ਦਬਾਉਣ ਲੱਗੀ। ਜਦੋਂ ਅਸ਼ਮੀਤ ਨੇ ਦੇਖਿਆ ਕਿ ਸਬਜ਼ੀ ਰੁਪਿੰਦਰ ਕੱਟ ਰਹੀ ਹੈ ਤਾਂ ਉਸਨੇ ਸਬਜ਼ੀ ਵਾਲਾ ਭਾਂਡਾ ਫੜਿਆ ਤੇ ਜ਼ਮੀਨ ਤੇ ਚਲਾ ਕੇ ਮਾਰਿਆ। ਸਰਬਜੀਤ ਕੌਰ ਨੂੰ ਕਹਿਣ ਲੱਗਾ, ਮੰਮੀ, ਆਖਰ ਤੂੰ ਚਾਹੁੰਦੀ ਕੀ ਹੈ ਕਿ ਮੇਰਾ ਬੱਚਾ ਮਰ ਜਾਏ? ਜਦੋਂ ਮੈਂ ਕਿਹਾ ਹੈ ਕਿ ਰੁਪਿੰਦਰ ਕੋਈ ਕੰਮ ਨਹੀਂ ਕਰੇਗੀ ਤਾਂ ਇਸ ਦਾ ਮਤਲਬ ਕੋਈ ਵੀ ਕੰਮ ਨਹੀਂ ਕਰੇਗੀ। ਸਰਬਜੀਤ ਕੌਰ ਦਾ ਪੁੱਤ ਤਾਂ ਪੁੱਤ ਦੇ ਤੇਵਰ ਦੇਖ ਕੇ ਹੈਰਾਨ ਸੀ। ਉਸਨੇ ਤਾਂ ਨੂੰਹ ਨੂੰ ਬੜੇ ਪਿਆਰ ਨਾਲ ਰੱਖਿਆ ਸੀ, ਉਸ ਦਾ ਖਿਆਲ ਵੀ ਬਹੁਤ ਰੱਖਦੀ ਸੀ। ਅਸ਼ਮੀਤ ਰੁਪਿੰਦਰ ਨੂੰ ਕਮਰੇ ਵਿੱਚ ਲੈ ਗਿਆ। ਉਹ ਕਮਰੇ ਵਿੱਚ ਗਈ ਤਾਂ ਅਸ਼ਮੀਤ ਦੇ ਸਾਹਮਣੇ ਰੋਣ ਲੱਗੀ। ਸਾਰਾ ਖਰਚਾ ਮੰਮੀ ਜੀ ਦੇ ਹੱਥ ਵਿੱਚ ਹੁੰਦਾ ਹੈ, ਉਹ ਜਿਵੇਂ ਚਾਹੇ ਮੇਰੇ ਨਾਲ ਵਿਹਾਰ ਕਰੇ। ਤੁਸੀਂ ਅੱਜ ਜੋ ਕਹਿ ਦਿੱਤਾ, ਪਰ ਤੂੰ ਨਹੀਂ ਜਾਣਦਾ ਕਿ ਇਸ ਦਾ ਭੁਗਤਾਨ ਮੈਨੂੰ ਕਿਵੇਂ ਭੁਗਤਣਾ ਪਏਗਾ।
ਤੂੰ ਤਾਂ ਸਵੇਰੇ ਸਵੇਰੇ ਖੇਤ ਚਲਾ ਜਾਂਦਾ ਹੈ ਤੇ ਪਿੱਛੋਂ ਮੰਮੀ ਮੈਨੂੰ ਤਾਅਨੇ ਦਿੰਦੀ ਰਹੇਗੀ। ਮੰਮੀ ਜੀ ਨੇ ਤਾਂ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਮੈਨੂੰ ਆਪਣੀ ਧੀ ਦੀ ਪੜ੍ਹਾਈ ਤੇ ਆਪਣਾ ਸਭ ਕੁਝ ਵੇਚਣਾ ਪਿਆ ਤਾਂ ਮੈਂ ਵੇਚ ਦਿਆਂਗੀ ਤੇ ਉਸ ਨੂੰ ਡਾਕਟਰ ਜ਼ਰੂਰ ਬਣਾਉਂਗੀ। ਭਲਾ ਮੇਰੀ ਕੀ ਹੈਸੀਅਤ ਰਹਿ ਜਾਂਦੀ? ਸਾਰਾ ਦਿਨ ਉਲਟੀਆਂ ਕਰਕੇ ਮੇਰੇ ਪੇਟ ਵਿੱਚ ਕੁਝ ਵੀ ਨਹੀਂ ਬਚਦਾ। ਇਸ ਤਰ੍ਹਾਂ ਤਾਂ ਮੇਰਾ ਬੱਚਾ ਮੇਰੇ ਪੇਟ ਵਿੱਚ ਹੀ ਮਰ ਜਾਏਗਾ। ਇਹ ਸੁਣ ਕੇ ਅਸ਼ਮੀਤ ਨੂੰ ਬਹੁਤ ਗੁੱਸਾ ਆਇਆ। ਕਹਿੰਦਾ, ਅੱਜ ਦੇ ਬਾਅਦ ਮੈਂ ਆਪਣੀ ਸਾਰੀ ਸੈਲਰੀ ਤੇਰੇ ਹੱਥ ਵਿੱਚ ਦਿਆਂਗਾ, ਪਰ ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ। ਤੂੰ ਇਸ ਦਾ ਖਿਆਲ ਰੱਖੀਂ। ਉਹ ਹੰਝੂ ਵਹਾਉਣ ਲੱਗੀ, ਕਹਿਣ ਲੱਗੀ, ਤੇਰੀ ਮਾਂ ਕਿੱਥੇ ਇਹ ਸਭ ਕੁਝ ਬਰਦਾਸ਼ਤ ਕਰ ਸਕਦੀ ਹੈ। ਅਸ਼ਮੀਤ ਨੇ ਅਗਲੇ ਮਹੀਨੇ ਦੀ ਸੈਲਰੀ ਆਪਣੀ ਮਾਂ ਦੇ ਸਾਹਮਣੇ ਹੀ ਰੁਪਿੰਦਰ ਦੇ ਹੱਥ ਵਿੱਚ ਦੇ ਦਿੱਤੀ। ਕਹਿਣ ਲੱਗਾ ਕਿ ਆਪਣੇ ਖਾਣ ਪੀਣ ਦਾ ਧਿਆਨ ਰੱਖਿਆ ਕਰ, ਮੇਰਾ ਬੱਚਾ ਕਮਜ਼ੋਰ ਨਹੀਂ ਹੋਣਾ ਚਾਹੀਦਾ। ਇਹ ਸੁਣ ਕੇ ਸਰਬਜੀਤ ਕੌਰ ਕਹਿਣ ਲੱਗੀ, ਬੇਟਾ, ਮੈਂ ਅੱਜ ਤੱਕ ਕਦੇ ਰੁਪਿੰਦਰ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਅਸ਼ਮੀਤ ਕਹਿਣ ਲੱਗਾ, ਮੰਮੀ, ਜੇ ਤੁਸੀਂ ਮੇਰੀ ਪਤਨੀ ਦਾ ਖਿਆਲ ਰੱਖਿਆ ਹੁੰਦਾ ਤਾਂ ਅੱਜ ਇਸ ਦਾ ਇਹ ਹਾਲ ਨਾ ਹੁੰਦਾ। ਤੁਹਾਨੂੰ ਤਾਂ ਬਸ ਰਮਨ ਹੀ ਨਜ਼ਰ ਆਉਂਦੀ ਹੈ। ਅਸ਼ਮੀਤ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਉਹ ਬਹੁਤ ਪਰੇਸ਼ਾਨ ਹੋ ਗਈ। ਹੁਣ ਉਸ ਨੂੰ ਖਰਚੇ ਲਈ ਨੂੰਹ ਦੇ ਸਾਹਮਣੇ ਹੱਥ ਫੈਲਾਉਣੇ ਪੈਂਦੇ ਸੀ ਤੇ ਰੁਪਿੰਦਰ ਸੀ ਕਿ ਜਿਵੇਂ ਸਾਰੇ ਘਰ 'ਤੇ ਉਸ ਦਾ ਹੀ ਕਬਜ਼ਾ ਹੈ। ਰਮਨ 'ਤੇ ਰੋਹਬ ਜਮਾਉਣ ਲੱਗਦੀ, ਕਹਿਣ ਲੱਗੀ, ਤੂੰ ਕੀ ਕਿਤਾਬਾਂ ਵਿੱਚ ਵੜੀ ਰਹਿੰਦੀ ਹੈ? ਚੱਲ ਜਾ, ਜਾ ਕੇ ਮੇਰੇ ਲਈ ਦੁੱਧ ਗਰਮ ਕਰਕੇ ਲਿਆ, ਮੇਰਾ ਸਿਰ ਬਹੁਤ ਚਕਰਾ ਰਿਹਾ ਹੈ। ਰਮਨ ਉਸੇ ਵੇਲੇ ਕਿਤਾਬਾਂ ਬੰਦ ਕਰ ਦਿੰਦੀ ਤੇ ਰੁਪਿੰਦਰ ਨੂੰ ਦੁੱਧ ਗਰਮ ਕਰਕੇ ਉਸ ਦੇ ਕਮਰੇ ਵਿੱਚ ਦੇ ਕੇ ਆਉਂਦੀ। ਹੁਣ ਤਾਂ ਘਰ ਦੇ ਸਾਰੇ ਕੰਮ ਰਮਨ ਦੇ ਹਿੱਸੇ ਵਿੱਚ ਆ ਗਏ ਸੀ। ਇਸ ਦੇ ਬਾਵਜੂਦ ਰੁਪਿੰਦਰ ਉਸ ਨੂੰ ਟਿਕਣ ਨਹੀਂ ਦਿੰਦੀ ਸੀ। ਕਦੇ ਕਹਿੰਦੀ, ਮੇਰੇ ਪੈਰ ਦਬਾ ਦੇ, ਕਦੇ ਕਹਿੰਦੀ, ਮੇਰੇ ਹੱਥ ਦਬਾ ਦੇ, ਹੁਣ ਮੇਰੇ ਸਿਰ ਵਿੱਚ ਦਰਦ ਹੈ, ਮੇਰਾ ਸਿਰ ਦਬਾ ਦੇ। ਪਹਿਲੀ ਵਾਰ ਰਮਨ ਦੇ ਨੰਬਰ ਆਪਣੇ ਟੈਸਟ ਵਿੱਚੋਂ ਘੱਟ ਆਏ ਸੀ ਤੇ ਉਹ ਰੋ ਰਹੀ ਸੀ। ਸਰਬਜੀਤ ਕੌਰ ਨੂੰ ਵੀ ਬਹੁਤ ਗੁੱਸਾ ਆਇਆ। ਅਸ਼ਮੀਤ ਘਰ ਆਇਆ ਤਾਂ ਰਮਨ ਨੂੰ ਰੋਂਦੇ ਹੋਏ ਦੇਖ ਕੇ ਪੁੱਛਣ ਲੱਗਿਆ ਤਾਂ ਉਹ ਕਹਿੰਦੀ ਕਿ ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਹਾਂ, ਇਸ ਲਈ ਮੇਰਾ ਟੈਸਟ ਬਹੁਤ ਖਰਾਬ ਹੋਇਆ ਹੈ। ਟੀਚਰ ਨੇ ਮੈਨੂੰ ਡਾਂਟਿਆ ਵੀ ਹੈ। ਉਸ ਨੂੰ ਤਾਂ ਲੱਗਿਆ ਸੀ ਕਿ ਉਹ ਭਰਾ ਨੂੰ ਦੱਸੇਗੀ ਤਾਂ ਭਰਾ ਉਸ ਨੂੰ ਕਹੇਗਾ ਕਿ ਤੂੰ ਆਪਣੀ ਪੜ੍ਹਾਈ 'ਤੇ ਧਿਆਨ ਦੇ, ਪਰ ਅਸ਼ਮੀਤ ਤਾਂ ਉਲਟਾ ਉਸ ਨੂੰ ਹੀ ਡਾਂਟਣ ਲੱਗਿਆ। ਕਹਿੰਦਾ, ਮੈਂ ਤੇਰੇ 'ਤੇ ਖਰਚਾ ਨਹੀਂ ਤੇਰਾ ਖਰਚਾ ਨਹੀਂ ਭਰ ਸਕਦਾ। ਮੈਂ ਠੇਕਾ ਨਹੀਂ ਲੈ ਰੱਖਿਆ ਕਿ ਤੁਹਾਡੀ ਗੁਲਾਮੀ ਕਰਾਂ।
ਮਿਹਨਤ ਕਰਕੇ ਆਉਂਦਾ ਹਾਂ ਤੇ ਘਰ ਆਉਂਦੇ ਹੀ ਮੈਨੂੰ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਨੇ। ਮੈਂ ਸਕੂਨ ਚਾਹੁੰਦਾ ਹਾਂ। ਘਰ ਆਵਾਂ ਤਾਂ ਮੇਰੀ ਪਤਨੀ ਕੰਮ ਕਰਦੀ ਹੋਈ ਮੈਨੂੰ ਨਜ਼ਰ ਆਉਂਦੀ ਹੈ ਤੇ ਸਾਰਾ ਦਿਨ ਤੂੰ ਬਸ ਕਿਤਾਬਾਂ ਵਿੱਚ ਲੱਗੀ ਰਹਿੰਦੀ ਹੈ। ਬਸ ਤੈਨੂੰ ਤਾਂ ਜਿਵੇਂ ਹੋਰ ਕੋਈ ਕੰਮ ਹੀ ਨਹੀਂ ਹੈ। ਇੰਨੀ ਵੱਡੀ ਹੋ ਗਈ ਹੈ, ਨਾ ਤੈਨੂੰ ਮੇਰੀ ਪਤਨੀ ਦਾ ਅਹਿਸਾਸ ਹੈ ਤੇ ਨਾ ਹੀ ਮੇਰਾ ਕਿ ਮੈਂ ਕਿੰਨੀ ਮਿਹਨਤ ਨਾਲ ਪੈਸੇ ਕਮਾਉਂਦਾ ਹਾਂ। ਮੈਂ ਪੈਸੇ ਇਸ ਲਈ ਕਮਾਉਂਦਾ ਹਾਂ ਕਿ ਤੇਰੇ ਮਹਿੰਗੇ ਸਕੂਲ ਦੀ ਫੀਸ ਭਰ ਸਕਾਂ। ਮੇਰੇ ਆਪਣੇ ਵੀ ਖਰਚੇ ਬਹੁਤ ਜ਼ਿਆਦਾ ਵੱਧ ਗਏ ਆ। ਮੈਂ ਫਜ਼ੂਲ ਖਰਚਾ ਬਰਦਾਸ਼ਤ ਨਹੀਂ ਕਰ ਸਕਦਾ। ਇਸ ਤਰ੍ਹਾਂ ਕਰ, ਸਕੂਲ ਛੱਡ ਦੇ, ਕਿਉਂਕਿ ਮੇਰਾ ਬੱਚਾ ਹੁਣ ਹੋਣ ਵਾਲਾ ਹੈ ਤੇ ਮੈਂ ਆਪਣੀ ਪਤਨੀ ਨੂੰ ਦਾਈ ਦੇ ਹਵਾਲੇ ਨਹੀਂ ਕਰਾਂਗਾ। ਉਸ ਨੂੰ ਵਧੀਆ ਹਸਪਤਾਲ ਲੈ ਕੇ ਜਾਵਾਂਗਾ ਤੇ ਡਾਕਟਰ ਤੋਂ ਹੀ ਉਸ ਦੀ ਡਿਲੀਵਰੀ ਕਰਾਵਾਂਗਾ। ਇਹ ਸੁਣਦੇ ਹੀ ਸਰਬਜੀਤ ਕੌਰ ਅਸ਼ਮੀਤ ਵੱਲ ਹੈਰਾਨੀ ਨਾਲ ਦੇਖਣ ਲੱਗੀ। ਕਹਿੰਦੀ ਕਿ ਤੂੰ ਉਹੀ ਬੇਟਾ ਹੈ ਜਿਸ 'ਤੇ ਮੈਂ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ, ਜੋ ਕਹਿੰਦਾ ਸੀ ਕਿ ਮੰਮੀ, ਮੈਂ ਤੇਰੇ ਤੇ ਰਮਨ ਦੀ ਜ਼ਿੰਮੇਵਾਰੀ ਨੂੰ ਸਾਰੀ ਉਮਰ ਨਿਭਾਵਾਂਗਾ ਤੇ ਅੱਜ ਤੇਰੇ ਕੋਲ ਭੈਣ ਦੀ ਫੀਸ ਦੇਣ ਲਈ ਪੈਸੇ ਨਹੀਂ ਆ। ਸੋਚ ਕਿ ਜੇ ਡਾਕਟਰ ਬਣ ਗਈ ਤਾਂ ਕੱਲ੍ਹ ਨੂੰ ਤੈਨੂੰ ਹੀ ਫਾਇਦਾ ਹੋਏਗਾ। ਉਹ ਕਹਿੰਦਾ, ਮੰਮੀ ਬਸ ਕਰ, ਮੈਂ ਆਪਣੇ ਬੱਚੇ ਦੇ ਬਾਰੇ ਕੁਝ ਨਾ ਸੋਚਾਂ, ਸਾਰਾ ਪੈਸਾ ਇਸ 'ਤੇ ਹੀ ਲਗਾ ਦਿਆਂ। ਪਹਿਲਾਂ ਇਸ ਦੀ ਪੜ੍ਹਾਈ 'ਤੇ ਲਗਾਵਾਂ ਤੇ ਇਸ ਨੂੰ ਡਾਕਟਰ ਬਣਾਵਾਂ। ਜਦੋਂ ਫਾਇਦਾ ਮਿਲਣ ਦਾ ਸਮਾਂ ਹੋਏ ਤਾਂ ਉਦੋਂ ਤੁਹਾਨੂੰ ਇਸ ਦੇ ਵਿਆਹ ਦੀ ਚਿੰਤਾ ਹੋ ਜਾਏਗੀ ਤੇ ਤੁਸੀਂ ਇਸ ਦਾ ਵਿਆਹ ਕਰ ਦਿਓਗੇ। ਜੋ ਵੀ ਫਾਇਦਾ ਹੋਏਗਾ ਰਮਨ ਨੂੰ ਹੀ ਹੋਏਗਾ ਜਾਂ ਇਸ ਦੇ ਸਹੁਰਿਆਂ ਨੂੰ। ਮੈਨੂੰ ਇਸ ਨੂੰ ਡਾਕਟਰ ਬਣਨ 'ਤੇ ਕੋਈ ਫਾਇਦਾ ਨਹੀਂ ਹੋਏਗਾ। ਇਸ ਤੋਂ ਚੰਗਾ ਇਹ ਨਹੀਂ ਕਿ ਮੈਂ ਆਪਣੇ ਬੱਚੇ 'ਤੇ ਪੈਸੇ ਲਗਾਵਾਂ। ਅਸ਼ਮੀਤ ਦੀ ਗੱਲ ਸੁਣ ਕੇ ਸਰਬਜੀਤ ਕੌਰ ਬੈਠ ਗਈ ਤੇ ਉਸਨੇ ਸੋਚਿਆ ਵੀ ਨਹੀਂ ਸੀ ਕਿ ਉਸ ਦਾ ਆਗਿਆਕਾਰੀ ਪੁੱਤ ਕਦੋਂ ਇਹੋ ਜਿਹੀਆਂ ਗੱਲਾਂ ਵੀ ਕਰ ਸਕਦਾ ਹੈ। ਰਮਨ ਨੂੰ ਵੀ ਆਪਣੇ ਭਰਾ ਤੋਂ ਇਹ ਉਮੀਦ ਨਹੀਂ ਸੀ। ਰੁਪਿੰਦਰ ਦਾ ਸਿੱਕਾ ਚੱਲ ਚੁੱਕਿਆ ਸੀ। ਅਸ਼ਮੀਤ ਉਹੀ ਕਰਦਾ ਸੀ ਜੋ ਰੁਪਿੰਦਰ ਕਹਿੰਦੀ ਸੀ। ਕਹਿੰਦਾ ਸੀ, ਰੁਪਿੰਦਰ ਜ਼ਮੀਨ 'ਤੇ ਪੈਰ ਵੀ ਨਹੀਂ ਰੱਖੇਗੀ, ਸਾਰੇ ਕੰਮ ਤੁਹਾਨੂੰ ਕਰਨੇ ਪੈਣਗੇ। ਜੇ ਮੇਰੇ ਘਰ ਵਿੱਚ ਰਹਿਣਾ ਹੈ ਤਾਂ ਵੈਸੇ ਹੀ ਰਹੋ ਜਿਵੇਂ ਮੈਂ ਚਾਹੁੰਦਾ ਹਾਂ। ਸਰਬਜੀਤ ਕੌਰ ਤਾਂ ਪੁੱਤ ਦੇ ਬਦਲੇ ਹੋਏ ਵਿਹਾਰ ਨੂੰ ਦੇਖ ਕੇ ਰੋਣ ਲੱਗੀ। ਉਸ ਨੂੰ ਉਮੀਦ ਨਹੀਂ ਸੀ ਕਿ ਅਸ਼ਮੀਤ ਇੰਨੀ ਜਲਦੀ ਰੰਗ ਬਦਲ ਸਕਦਾ ਹੈ। ਅਗਲਾ ਮਹੀਨਾ ਸ਼ੁਰੂ ਹੋਇਆ ਤਾਂ ਰਮਨ ਦੇ ਫੀਸ ਦਾ ਕਹਿਣਾ ਸ਼ੁਰੂ ਕਰ ਦਿੱਤਾ। ਅੱਜ ਤੱਕ ਕਦੀ ਇਹ ਨਹੀਂ ਹੋਇਆ ਸੀ ਕਿ ਰਮਨ ਦੀ ਫੀਸ ਦੇਰ ਨਾਲ ਭਰੀ ਗਈ ਸੀ, ਪਰ ਇਸ ਵਾਰ ਨਾ ਮਾਂ ਦੇ ਕੋਲ ਪੈਸੇ ਸੀ ਤੇ ਨਾ ਹੀ ਰਮਨ ਦੇ ਕੋਲ ਪੈਸੇ ਸੀ। ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅਜੇ 12ਵੀਂ ਕਲਾਸ ਵਿੱਚ ਸੀ ਤੇ ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ। ਸਰਬਜੀਤ ਸਾਰਾ ਘਰ ਦਾ ਕੰਮ ਕਰਨ ਲੱਗੀ। ਜਿਵੇਂ ਹੀ ਰਮਨ ਸਕੂਲ ਤੋਂ ਆਉਂਦੀ ਤਾਂ ਬਾਕੀ ਕੰਮ ਉਹ ਕਰਨ ਲੱਗ ਜਾਂਦੀ। ਰੁਪਿੰਦਰ ਨਾ ਤਾਂ ਕਿਸੇ ਕੰਮ ਨੂੰ ਹੱਥ ਲਗਾਉਂਦੀ ਸੀ ਤੇ ਨਾ ਹੀ ਉਹਨਾਂ ਨੂੰ ਚੈਨ ਨਾਲ ਰਹਿਣ ਦਿੰਦੀ ਸੀ। ਮਾਂ ਧੀ ਖਾਣਾ ਖਾਣ ਲੱਗਦੀਆਂ ਤਾਂ ਕਹਿੰਦੀ, ਹਾਂ ਮੇਰੇ ਪਤੀ ਦੀ ਕਮਾਈ ਹੈ, ਖਾ ਖਾ ਕੇ ਪਲ ਰਹੀਆਂ ਹੋ ਤੇ ਇੱਕ ਮੈਂ ਹਾਂ, ਮੇਰੇ ਖਾਣ ਦੀ ਕਿਸੇ ਨੂੰ ਚਿੰਤਾ ਹੀ ਨਹੀਂ। ਹਾਲਾਂਕਿ ਸਭ ਤੋਂ ਪਹਿਲਾਂ ਖਾਣਾ ਬਣਾ ਕੇ ਸਰਬਜੀਤ ਕੌਰ ਰੁਪਿੰਦਰ ਨੂੰ ਹੀ ਦੇ ਕੇ ਉਸਦੇ ਕਮਰੇ ਵਿੱਚ ਆਉਂਦੀ ਸੀ। ਪਰ ਉਹ ਕਹਿੰਦੀ, ਅਜੇ ਮੇਰਾ ਦਿਲ ਨਹੀਂ ਕਰਦਾ, ਅਜੇ ਮੇਰੀ ਤਬੀਅਤ ਠੀਕ ਨਹੀਂ ਹੈ, ਮੈਂ ਬਾਅਦ ਵਿੱਚ ਖਾਊਂਗੀ। ਜਿਵੇਂ ਹੀ ਰਮਨ ਸਕੂਲ ਤੋਂ ਆਈ, ਭੁੱਖ ਨਾਲ ਬੇਹਾਲ ਸੀ, ਖਾਣਾ ਖਾਣ ਲੱਗੀ, ਰੁਪਿੰਦਰ ਬਾਹਰ ਆ ਗਈ ਤੇ ਆ ਕੇ ਦੋਨਾਂ ਮਾਵਾਂ ਧੀਆਂ ਤੇ ਸ਼ੁਰੂ ਹੋ ਗਈ। ਕਹਿਣ ਲੱਗੀ, ਤੁਸੀਂ ਦੋਨੇ ਜੋ ਚਾਹੁੰਦੀਆਂ ਹੋ ਮੈਂ ਉਹ ਹੁਣ ਹੋਣ ਨਹੀਂ ਦਿਆਂਗੀ। ਮੈਂ ਆਪਣੇ ਪਤੀ ਦੀ ਕਮਾਈ ਤੁਹਾਡੇ ਤੇ ਨਹੀਂ ਲੁਟਾਵਾਂਗੀ। ਸਰਬਜੀਤ ਕੌਰ ਬਹੁਤ ਪਰੇਸ਼ਾਨ ਸੀ। ਉਸਨੇ ਆਪਣੀ ਗੁਆਂਢਣ ਨਾਲ ਗੱਲ ਕੀਤੀ ਤਾਂ ਉਹ ਕਹਿੰਦੀ ਕਿ ਉਹ ਘਰ ਵਿੱਚ ਹੀ ਮਾਸਕ ਬਣਾਉਂਦੀ ਹੈ ਤੇ ਉਹ ਬਾਜ਼ਾਰ ਵਿੱਚ ਜਾ ਕੇ ਵੇਚ ਕੇ ਆਉਂਦੀ ਹੈ, ਇਸ ਨਾਲ ਵਧੀਆ ਪੈਸੇ ਮਿਲ ਜਾਂਦੇ ਆ ਤੇ ਉਹ ਆਪਣੇ ਘਰ ਦੇ ਬਹੁਤ ਸਾਰੇ ਖਰਚੇ ਪੂਰੇ ਕਰ ਲੈਂਦੀ ਹੈ। ਸਰਬਜੀਤ ਕੌਰ ਨੇ ਵੀ ਰਮਨ ਦੇ ਨਾਲ ਮਿਲ ਕੇ ਮਾਸਕ ਬਣਾਉਣੇ ਸ਼ੁਰੂ ਕਰ ਦਿੱਤੇ ਤੇ ਮਾਸਕ ਲੈ ਕੇ ਬਾਜ਼ਾਰ ਵਿੱਚ ਵੇਚਣ ਲੱਗੀ ਤਾਂ ਕਿ ਰਮਨ ਦੀ ਫੀਸ ਦਾ ਇੰਤਜ਼ਾਮ ਹੋ ਸਕੇ। ਰੁਪਿੰਦਰ ਰਮਨ ਦੀ ਫੀਸ ਦੇ ਪੈਸੇ ਨਹੀਂ ਦਿੰਦੀ ਸੀ। ਇੱਕ ਵਾਰ ਅਸ਼ਮੀਤ ਆਪਣੇ ਦੋਸਤਾਂ ਦੇ ਨਾਲ ਜਦੋਂ ਬਾਜ਼ਾਰ ਵਿੱਚ ਗਿਆ ਤੇ ਉਸਨੇ ਦੇਖਿਆ ਕਿ ਉਸਦੀ ਮਾਂ ਉੱਥੇ ਮਾਸਕ ਵੇਚ ਰਹੀ ਹੈ, ਤਾਂ ਉਸਦੇ ਦੋਸਤਾਂ ਨੇ ਉਸ ਦਾ ਬੜਾ ਮਜ਼ਾਕ ਉਡਾਇਆ ਕਿ ਤੇਰੇ ਹੁੰਦੇ ਹੋਏ ਤੇਰੀ ਮਾਂ ਨੂੰ ਇਹ ਕੰਮ ਕਰਨਾ ਪੈ ਰਿਹਾ ਹੈ। ਇਹ ਸੁਣ ਕੇ ਤਾਂ ਅਸ਼ਮੀਤ ਨੂੰ ਬਹੁਤ ਗੁੱਸਾ ਆਇਆ। ਆਪਣੀ ਮਾਂ ਨੂੰ ਹੀ ਜ਼ਬਰਦਸਤੀ ਘਰ ਲੈ ਗਿਆ। ਆਪਣੀ ਮਾਂ ਨੂੰ ਬਹੁਤ ਗਾਲੀ ਗਲੋਚ ਦੇ ਕੇ ਕਹਿਣ ਲੱਗਾ ਕਿ ਤੁਸੀਂ ਦੋਨੇ ਮਾਵਾਂ ਧੀਆਂ ਨੇ ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਹੈ, ਪਿੰਡ ਵਾਲਿਆਂ ਦੇ ਸਾਹਮਣੇ ਮੈਨੂੰ ਬੇਇੱਜ਼ਤ ਕਰਕੇ ਰੱਖ ਦਿੱਤਾ ਹੈ। ਉਸਨੇ ਰਮਨ ਤੇ ਹੱਥ ਉਠਾਉਣ ਤੋਂ ਵੀ ਪਰਹੇਜ਼ ਨਹੀਂ ਕੀਤਾ। ਸਭ ਕੁਝ ਇਸ ਮਨਹੂਸ ਦੀ ਵਜ੍ਹਾ ਕਰਕੇ ਹੋ ਰਿਹਾ ਹੈ। ਇਸ ਦੀ ਪੜ੍ਹਾਈ ਨੇ ਹੀ ਮੈਨੂੰ ਸਾਰਿਆਂ ਦੇ ਸਾਹਮਣੇ ਸ਼ਰਮਿੰਦਾ ਕਰਕੇ ਰੱਖਿਆ ਹੈ। ਉਸ ਨੇ ਰਮਨ ਦੀਆਂ ਸਾਰੀਆਂ ਕਿਤਾਬਾਂ ਲਈਆਂ ਤੇ ਸਾਰੀਆਂ ਕਿਤਾਬਾਂ ਸਾੜ ਦਿੱਤੀਆਂ। ਰਮਨ ਰੋਣ ਲੱਗੀ ਤੇ ਆਪਣੀਆਂ ਕਿਤਾਬਾਂ ਚੁੱਕਣ ਦੀ ਕੋਸ਼ਿਸ਼ ਕਰਨ ਲੱਗੀ। ਉਸ ਦੇ ਹੱਥ ਸੜ ਗਏ ਸੀ, ਪਰ ਅਸ਼ਮੀਤ ਨੂੰ ਉਸ ਤੇ ਤਰਸ ਨਹੀਂ ਆਇਆ।
ਰੁਪਿੰਦਰ ਤਾਂ ਜਿਵੇਂ ਦਿਲ ਦੀ ਮਨੋਕਾਮਨਾ ਪੂਰੀ ਹੋ ਗਈ ਸੀ। ਉਹ ਆਪਣੇ ਕਮਰੇ ਵਿੱਚ ਬੈਠੀ ਹੱਸ ਰਹੀ ਸੀ, ਖੁਸ਼ ਹੋ ਰਹੀ ਸੀ। ਸਰਬਜੀਤ ਕੌਰ ਵੀ ਰੋ ਰਹੀ ਸੀ। ਰਮਨ ਦੇ ਹੱਥ ਸੜ ਚੁੱਕੇ ਸੀ। ਭਰਾ ਤੋਂ ਕੁੱਟ ਵੀ ਪਹਿਲੀ ਵਾਰ ਖਾਧੀ ਸੀ। ਮੂੰਹ ਤੇ ਨੀਲ ਦੇ ਨਿਸ਼ਾਨ ਵੀ ਪਏ ਹੋਏ ਸੀ। ਅਸ਼ਮੀਤ ਵੀ ਬਹੁਤ ਗੁੱਸੇ ਵਿੱਚ ਸੀ ਕਿ ਅਚਾਨਕ ਰੁਪਿੰਦਰ ਦੇ ਕਮਰੇ ਵਿੱਚ ਚੀਕਣ ਦੀ ਆਵਾਜ਼ ਆਉਣ ਲੱਗੀ। ਜਦੋਂ ਉਹ ਕਮਰੇ ਵਿੱਚ ਗਿਆ ਤਾਂ ਉਹ ਆਪਣਾ ਪੇਟ ਫੜ ਕੇ ਰੋਏ ਜਾ ਰਹੀ ਸੀ, ਤੜਫੇ ਜਾ ਰਹੀ ਸੀ। ਕਹਿੰਦੀ, ਪਤਾ ਨਹੀਂ ਅਚਾਨਕ ਮੈਂ ਬੈੱਡ ਤੋਂ ਹੇਠਾਂ ਉਤਰਨ ਲੱਗੀ ਤਾਂ ਮੇਰਾ ਪੈਰ ਫਿਸਲ ਗਿਆ ਤੇ ਮੈਂ ਹੇਠਾਂ ਡਿੱਗ ਗਈ। ਇਸ਼ਮੀਤ ਦੀ ਤਾਂ ਇਹ ਸਭ ਦੇਖ ਕੇ ਹਾਲਤ ਖਰਾਬ ਹੋ ਗਈ। ਉਹ ਉਸੇ ਵੇਲੇ ਰੁਪਿੰਦਰ ਨੂੰ ਚੁੱਕ ਕੇ ਮੋਟਰਸਾਈਕਲ ਤੇ ਬਿਠਾ ਕੇ ਡਾਕਟਰ ਦੇ ਕੋਲ ਲੈ ਗਿਆ। ਡਾਕਟਰ ਨੇ ਜਦੋਂ ਉਸ ਦਾ ਚੈੱਕਅਪ ਕੀਤਾ ਤਾਂ ਉਸ ਸਮੇਂ ਤੱਕ ਬੱਚਾ ਮਰ ਚੁੱਕਿਆ ਸੀ। ਜਿਸ ਬੱਚੇ ਦੀ ਖਾਤਰ ਅਸ਼ਮੀਤ ਨੇ ਆਪਣੀ ਮਾਂ ਭੈਣ ਨੂੰ ਇੰਨਾ ਦੁੱਖ ਦਿੱਤਾ, ਗਾਲਾਂ ਦਿੱਤੀਆਂ, ਇੱਥੋਂ ਤੱਕ ਕਿ ਹੱਥ ਵੀ ਉਠਾਇਆ ਸੀ, ਉਹ ਬੱਚਾ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਮਰ ਗਿਆ। ਰੁਪਿੰਦਰ ਬਹੁਤ ਰੋ ਰਹੀ ਸੀ। ਅਸ਼ਮੀਤ ਵੀ ਆਪਣਾ ਸਿਰ ਫੜ ਕੇ ਬੈਠਾ ਰੋ ਰਿਹਾ ਸੀ। ਰੁਪਿੰਦਰ ਦੇ ਹੰਝੂ ਬੱਚੇ ਦੇ ਦੁੱਖ ਦੇ ਨਾਲ-ਨਾਲ ਪਛਤਾਵੇ ਦੇ ਵੀ ਸੀ। ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਉਸ ਨੇ ਜੋ ਬੀਜਿਆ ਹੈ, ਉਹ ਉਹੀ ਕੱਟ ਰਹੀ ਹੈ। ਫਿਰ ਰੁਪਿੰਦਰ ਨੇ ਅਸ਼ਮੀਤ ਨੂੰ ਸੱਚ ਦੱਸਿਆ ਕਿ ਉਹ ਝੂਠ ਬੋਲਦੀ ਹੈ। ਉਸ ਦੀ ਮਾਂ ਅਤੇ ਭੈਣ ਦਾ ਵਿਹਾਰ ਹਮੇਸ਼ਾ ਤੋਂ ਉਸ ਦੇ ਨਾਲ ਵਧੀਆ ਸੀ, ਪਰ ਉਹ ਚਾਹੁੰਦੀ ਸੀ ਕਿ ਘਰ ਵਿੱਚ ਉਸ ਦੀ ਹਕੂਮਤ ਹੋਵੇ ਤੇ ਇਸ ਚੱਕਰ ਵਿੱਚ ਉਸ ਨੇ ਇਸ਼ਮੀਤ ਨੂੰ ਬਹੁਤ ਝੂਠ ਬੋਲਿਆ। ਸ਼ਾਇਦ ਇਹੀ ਗੱਲ ਰੱਬ ਨੂੰ ਪਸੰਦ ਨਹੀਂ ਆਈ ਤੇ ਰੱਬ ਨੇ ਉਹਨਾਂ ਨੂੰ ਔਲਾਦ ਤੋਂ ਵੰਚਿਤ ਕਰ ਦਿੱਤਾ। ਇਹ ਸਭ ਸੁਣ ਕੇ ਅਸ਼ਮੀਤ ਆਪਣੀ ਮਾਂ ਤੇ ਭੈਣ ਤੋਂ ਮਾਫੀ ਮੰਗਣ ਲੱਗਿਆ। ਕਹਿਣ ਲੱਗਾ ਕਿ ਮੈਂ ਅੱਜ ਤੋਂ ਬਾਅਦ ਇਸ ਤਰ੍ਹਾਂ ਕਦੇ ਨਹੀਂ ਕਰਾਂਗਾ, ਬਸ ਤੁਸੀਂ ਮੈਨੂੰ ਮਾਫ ਕਰ ਦਿਓ। ਸਰਬਜੀਤ ਕੌਰ ਮਾਂ ਸੀ, ਇਸ ਲਈ ਪੁੱਤ ਨੂੰ ਮਾਫ ਕਰ ਦਿੱਤਾ। ਰਮਨ ਬਹੁਤ ਵਧੀਆ ਪੜ੍ਹ ਲਿਖ ਕੇ ਡਾਕਟਰ ਬਣ ਗਈ ਤੇ ਪਿੰਡ ਵਿੱਚ ਉਸਨੇ ਇੱਕ ਬਹੁਤ ਵੱਡਾ ਹਸਪਤਾਲ ਵੀ ਖੋਲ੍ਹਿਆ। ਪਰ ਅਸ਼ਮੀਤ ਅੱਜ ਵੀ ਬੇਔਲਾਦ ਹੀ ਸੀ। ਰੁਪਿੰਦਰ ਨੇ ਬੜੇ ਇਲਾਜ ਕਰਵਾਇਆ, ਪਰ ਉਸ ਦਾ ਇਲਾਜ ਨਾ ਹੋ ਸਕਿਆ। ਰੁਪਿੰਦਰ ਰੋ ਰੋ ਕੇ ਆਪਣੀ ਸੱਸ ਤੇ ਨਨਾਣ ਤੋਂ ਮਾਫੀਆਂ ਮੰਗਦੀ ਤੇ ਰੱਬ ਤੋਂ ਵੀ ਆਪਣੇ ਕੀਤੇ ਦੀ ਮਾਫੀ ਮੰਗਦੀ ਰਹੀ। ਬੁਰਾਈ ਦਾ ਫਲ ਅੰਤ ਵਿੱਚ ਬੁਰਾ ਹੀ ਮਿਲਦਾ ਹੈ। ਇਹ ਅਲੱਗ ਗੱਲ ਹੈ ਕਿ ਕਿਸੇ ਨੂੰ ਜਲਦੀ ਨਜ਼ਰ ਆ ਜਾਂਦਾ ਹੈ ਤੇ ਕਿਸੇ ਨੂੰ ਦੇਰ ਨਾਲ। ਤੁਹਾਡੀ ਕੀ ਰਾਏ ਹੈ ਇਸ ਕਹਾਣੀ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਦੋਸਤੋ, ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।